ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ। ਸਭ ਤੋਂ ਪਹਿਲਾਂ ਸਾਡੀ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਸਾਡੇ ਚੈਨਲ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋਗੇ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ, ਤਾਂ ਕਿ ਤੁਹਾਨੂੰ ਜਿਹੜਾ ਆਪਾਂ ਫੈਬਰਿਕ ਦਿਖਾਉਂਦੇ ਆਂਗੇ, ਡਿਟੇਲ ਦਿੰਨੇ ਆਂਗੇ ਸਾਰੀ ਦੁਪੱਟਾ ਵਗੈਰਾ ਦੀ, ਤੁਹਾਨੂੰ ਪਤਾ ਲੱਗ ਸਕੇ। ਜੇ ਕੋਈ ਵੀ ਤੁਸੀਂ ਪਾਰਟੀ ਵੇਅਰ ਸੂਟ ਰੈਡੀ ਕਰਵਾਉਣਾ, ਉਹ ਵੀ ਆਪਣੇ ਤੋਂ ਕਰਵਾ ਸਕਦੇ ਹੋਗੇ। ਆਪਣੇ ਕੋਲੇ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਨੇਗੇ। ਤੁਸੀਂ ਕੋਈ ਵੀ ਆਪਣਾ ਡਿਜ਼ਾਈਨ ਸੈਂਡ ਕਰਕੇ ਆਪਾਂ ਤੋਂ ਰੈਡੀ ਕਰਵਾ ਸਕਦੇ ਹੋਗੇ ਸੇਮ ਸੂਟ। ਕੋਈ ਵੀ ਤੁਹਾਡੀ ਚੁਆਇਸ ਹੈਗੀ ਵੀ ਤੁਸੀਂ ਤੁਹਾਡੇ ਮਨ ਦੇ ਵਿੱਚ ਹੈ ਵੀ ਅਸੀਂ ਐਵੇਂ ਸੂਟ ਰੈਡੀ ਕਰਵਾਉਣਾ ਗਾ, ਆਪਾਂ ਨੂੰ ਭੇਜ ਸਕਦੇ ਹੋਗੇ। ਸੌਰੀ, ਕੱਲ ਆਪਾਂ ਵੀਡੀਓ ਲੇਟ ਪਾਈ ਸੀਗੀ ਤੇ ਨਹੀਂ ਆਪਣਾ ਟਾਈਮ ਹੁੰਦਾ ਹੈਗਾ ਚਾਰ ਤੋਂ ਪੰਜ ਵੀਡੀਓ ਦਾ। ਕੱਲ ਥੋੜੀ ਜਿਹੀ ਨੈਟਵਰਕ ਦੀ ਪ੍ਰੋਬਲਮ ਸੀਗੀ, ਤਾਂ ਕਰਕੇ ਵੀਡੀਓ ਲੇਟ ਪਈ। ਤੇ ਇਦਾਂ ਹੀ ਤੁਹਾਨੂੰ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਰਹਾਂਗੇ ਤੁਹਾਡੇ ਲਈ। ਜਿਹੜੀ ਆਪਾਂ ਕੱਲ ਵੀਡੀਓ ਪਾਈ ਸੀਗੀ, ਬਹੁਤ ਸਾਰੇ ਸਕਰੀਨਸ਼ਾਟ ਆ ਰਹੇ ਨੇਗੇ, ਉਹਦੇ ਵਿੱਚੋਂ ਬਹੁਤ ਸੂਟ ਸੋਲਡ ਹੋ ਚੁੱਕੇ ਨੇਗੇ, ਇੱਕ ਦੋ ਸੂਟ ਅਵੇਲੇਬਲ ਨੇਗੇ ਸਿਰਫ ਆਪਣੇ ਕੋਲੇ। ਜੇ ਕੋਈ ਭੈਣ ਲੈਣਾ ਚਾਹੁੰਦੀ ਹੈਗੀ ਤਾਂ ਤੁਸੀਂ ਸਕਰੀਨਸ਼ਾਟ ਭੇਜ ਸਕਦੇ ਹੋਗੇ, ਆਪਾਂ ਤੁਹਾਨੂੰ ਦੱਸ ਦਾਂਗੇ ਯੈਸ ਨੋ ਦੇ ਵਿੱਚ ਵੀ ਆਪਣੇ ਲਵੇ ਕਿਹੜਾ ਸੂਟ ਅਵੇਲੇਬਲ ਹੈਗਾ, ਉਹ ਤੁਸੀਂ ਲੈ ਸਕਦੇ ਹੋਗੇ। ਤੁਹਾਡੇ ਘਰ ਤੱਕ ਪਾਰਸਲ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ ਜੀ। ਤੁਸੀਂ ਦੁਨੀਆ ਦੇ ਕੋਈ ਵੀ ਕੋਨੇ 'ਚ ਬੈਠੇ ਹੋਗੇ, ਤੁਸੀਂ ਘਰ ਬੈਠੇ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋਗੇ। ਆਰਡਰ ਦੇਣ ਲਈ ਆਪਣਾ ਨੰਬਰ ਹੈਗਾ ਪਚਾਸੀ ਸਤਵੰਜਾ ਨੱਬੇ ਪੰਜ ਜ਼ੀਰੋ ਜ਼ੀਰੋ ਨੌ, ਉੱਤੇ ਜਾ ਕੇ ਤੁਸੀਂ ਸਕਰੀਨਸ਼ਾਟ ਭੇਜ ਸਕਦੇ ਹੋ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ। ਰੇਟ ਨੇ ਜਿਹੜੇ ਆਪਾਂ ਨਾਲ ਦੀ ਨਾਲ ਵੀਡੀਓ ਦੇ ਵਿੱਚ ਮੈਂਸ਼ਨ ਕੀਤੇ ਹੁੰਦੇ ਨੇ, ਫੈਬਰਿਕ ਦੀ ਡਿਟੇਲ ਦੱਸੀ ਹੁੰਦੀ ਹੈਗੀ, ਉਹ ਤੁਸੀਂ ਧਿਆਨ ਨਾਲ ਸੁਣ ਕੇ ਜੇ ਤੁਹਾਨੂੰ ਸੂਟ ਪਸੰਦ ਆਉਂਦਾ, ਰੇਟ ਪਸੰਦ ਆਉਂਦਾ ਗਾ, ਤੁਹਾਡੇ ਮਨ ਨੂੰ ਲੱਗਦਾ ਗਾ, ਤਾਂ ਤੁਸੀਂ ਸੂਟ ਲੈ ਸਕਦੇ ਹੋਗੇ। ਬਹੁਤ ਬਹੁਤ ਤੁਹਾਡਾ ਧੰਨਵਾਦ ਆਪਣੇ ਚੈਨਲ ਨੂੰ ਸਪੋਰਟ ਕਰਨ ਲਈ, ਵੀਡੀਓ ਨੂੰ ਤੁਸੀਂ ਦੇਖਦੇ ਹੋਗੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਨਵੇਂ ਆਉਂਦੇ ਹੋਗੇ ਜਿਹੜੇ ਸਬਸਕ੍ਰਾਈਬ ਕਰਦੇ ਹੋ ਆਪਣੇ ਚੈਨਲ ਨੂੰ, ਉਹਨਾਂ ਦਾ ਵੀ ਬਹੁਤ ਬਹੁਤ thank you. ਇਦਾਂ ਹੀ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਅੱਗੇ ਵੀ ਤੁਸੀਂ ਆਪਣੇ ਚੈਨਲ ਨੂੰ ਸਪੋਰਟ ਕਰਿਓ ਜੀ। ਲਓ ਜੀ, ਆਪਾਂ ਜਿਹੜੀ ਕੱਲ ਆਪਾਂ ਵੀਡੀਓ ਦਿਖਾਈ ਸੀਗੀ ਉਹਦੇ ਆਪਣੇ ਕੁਝ ਕੁ ਸੂਟ ਰਹਿ ਗਏ ਸੀਗੇ ਤੇ ਆਪਾਂ ਹੁਣ ਤੁਹਾਨੂੰ ਅੱਜ ਅਗਲੇ ਸੂਟ ਦਿਖਾਉਣ ਜਾ ਰਹੇ ਹਾਂਗੇ। ਜੇ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋਗੇ। ਪਿਓਰ ਮਸਲੀਨ ਦਾ ਫੈਬਰਿਕ ਹੈਗਾ, ਸਾਢੇ ਸਤਾਰਾਂ ਸੌ ਇਹਨਾਂ ਦਾ ਪ੍ਰਾਈਸ ਹੈਗਾ। ਦੇਖੋ, ਸਾਰੇ ਗਰਮੀਆਂ ਵਾਲੇ ਕਲਰ ਨੇਗੇ। ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣੀ ਹੈਗੀ। ਦੁਪੱਟਾ ਵਗੈਰਾ ਤੁਸੀਂ ਲੈਣਾ ਚਾਹੁੰਦੇ ਹੋਗੇ, ਆਪਾਂ ਤੁਹਾਨੂੰ ਡਾਈ ਕਰਵਾ ਕੇ ਲੈਸ ਵਗੈਰਾ ਦੀ ਫਿਨਿਸ਼ਿੰਗ ਕਰਵਾਉਣਾ ਚਾਹੁੰਦੇ ਹੋਗੇ, ਉਹ ਵੀ ਤੁਸੀਂ ਕਰਵਾ ਸਕਦੇ ਹੋਗੇ। ਦੇਖੋ, ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ। ਇਹ ਹੈਗੀ ਆ ਜੀ ਸ਼ਰਟ, ਜੇ ਤੁਸੀਂ ਕਹੋਗੇ ਵੀ ਦੁਪੱਟਾ ਲਗਾ ਕੇ ਦਿਓ, ਤਾਂ ਆਪਾਂ ਤੁਹਾਨੂੰ ਦੁਪੱਟਾ ਲਗਾ ਕੇ ਲੈਸ ਦੀ ਫਿਨਿਸ਼ਿੰਗ ਕਰਕੇ ਤੇ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਉਹ ਵੀ ਤੁਹਾਡੀ ਕਰਵਾ ਕੇ ਦਵਾਂਗੇ। ਜੇ ਤੁਸੀਂ ਨਹੀਂ ਕਰਵਾਉਣਾ ਚਾਹੁੰਦੇ, ਐਵੇਂ ਵੀ ਮੰਗਵਾ ਸਕਦੇ ਹੋਗੇ। ਧਿਆਨ ਨਾਲ ਚੈੱਕ ਕਰ ਲਓ ਪ੍ਰਿੰਟ, ਸਕਰੀਨਸ਼ਾਟ ਲੈ ਸਕਦੇ ਹੋਗੇ। ਜਿਹੜਾ ਤੁਸੀਂ ਸਕਰੀਨਸ਼ਾਟ ਲੈਂਦੇ ਹੋ ਜੀ, ਉਹ ਜ਼ੂਮ ਕਰਕੇ ਨਾ ਲਿਆ ਕਰੋ ਵੀਡੀਓ ਦੇ ਵਿੱਚੋਂ, ਥੋੜਾ ਜਿਹਾ ਦੂਰ ਤੋਂ ਲਿਆ ਕਰੋ, ਕਿਉਂਕਿ ਪ੍ਰਿੰਟ ਦੀ ਫਿਰ ਮੈਨੂੰ ਸਮਝ ਨਹੀਂ ਲੱਗਦੀ ਹੈਗੀ। ਜਿਨ੍ਹਾਂ ਦੇ ਪਾਰਸਲ ਭੈਣਾਂ ਕੋਲੇ ਪਹੁੰਚ ਜਾਂਦੇ ਨੇ, ਪਲੀਜ਼ ਮੈਨੂੰ ਇੱਕ ਵਾਰ ਮੈਸੇਜ ਕਰ ਦਿਆ ਕਰੋ ਵੀ ਸਾਡਾ ਪਾਰਸਲ ਸਾਡੇ ਕੋਲੇ ਪਹੁੰਚ ਗਿਆ, ਤੇ ਇੱਕ ਵਾਰ ਤੁਸੀਂ ਬਸ ਮੈਸੇਜ ਕਰਕੇ ਆਪਣੇ ਆਪ ਦੱਸ ਦਿਆ ਕਰੋ। ਇਹਦੇ ਨਾਲ ਹੈਗੀ ਹੈ ਜੀ ਪਲੇਨ ਬਾਟਮ। ਬਾਟਮ ਤੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ, ਤੇ ਸਲੀਵਸ ਤੇ ਵੀ ਵਰਕ ਕਰਵਾ ਸਕਦੇ ਹੋਗੇ। ਬਹੁਤ ਹੀ ਜ਼ਿਆਦਾ ਸੋਹਣਾ ਸ਼ਾਨਦਾਰ ਪ੍ਰਿੰਟ ਹੈਗਾ। ਸਕਰੀਨਸ਼ਾਟ ਲੈ ਲਓ ਜੀ, WhatsApp ਤੇ ਮੈਸੇਜ ਕਰ ਦਿਓ। ਸਾਢੇ ਸਤਾਰਾਂ ਸੌ ਪ੍ਰਾਈਸ ਹੈ ਇਹਦਾ। ਦੂਜਾ ਸੂਟ ਤੁਸੀਂ ਚੈੱਕ ਕਰ ਸਕਦੇ ਹੋਗੇ, ਇਹਦੀ ਪ੍ਰਿੰਟਿੰਗ ਵੀ ਬਹੁਤ ਹੀ ਜ਼ਿਆਦਾ ਸੋਹਣੀ ਹੈਗੀ। ਦੇਖੋ, ਜਿਹੜੀ ਸ਼ਰਟ ਤੇ ਸਲਵਾਰ ਦਾ ਕੱਪੜਾ ਹੁੰਦਾ ਢਾਈ ਢਾਈ ਹੁੰਦਾ ਜੀ, ਸਲਵਾਰ ਦਾ ਕੱਪੜਾ ਨਹੀਂ ਪਿੱਛੋਂ ਮਾਲ ਦੇ ਵਿੱਚ ਨਹੀਂ ਆਉਂਦਾ ਹੈਗਾ ਤਿੰਨ ਮੀਟਰ, ਢਾਈ ਢਾਈ ਦੀ ਹੀ ਕੱਟ ਆਉਂਦੀ ਹੈਗੀ, ਤਿੰਨ ਮੀਟਰ ਨਹੀਂ ਮਿਲਦਾ ਹੈਗਾ। ਸਕਰੀਨਸ਼ਾਟ ਲੈ ਲਓ। ਇਹਦੇ ਨਾਲ ਹੈਗੀ ਹੈਗੀ ਆਫ ਵਾਈਟ ਬਾਟਮ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਦੇਖੋ, ਆਪਣੀ ਬੁਟੀਕ ਦੇ ਪ੍ਰਿੰਟ ਸਾਰਿਆਂ ਨੂੰ ਬਹੁਤ ਪਸੰਦ ਆ ਰਹੇ ਨੇਗੇ, ਜਿਨ੍ਹਾਂ ਕੋਲੇ ਜਾ ਰਹੇ ਨੇਗੇ, ਜਿਹੜੇ ਵਰਕ ਕਰਵਾ ਰਹੇ ਨੇ, ਵਰਕ ਹੋ ਕੇ ਜਾ ਰਹੇ ਆ, ਉਹ ਵੀ ਬਹੁਤ ਪਸੰਦ ਕਰ ਰਹੇ ਨੇਗੇ। ਕੋਈ ਵੀ ਬਾਹਰ ਬੈਠਾ ਆਪਣੀ ਵੀਡੀਓ ਨੂੰ ਦੇਖ ਰਿਹਾ, ਦੇਸਾਂ ਵਿਦੇਸ਼ਾਂ ਦੇ ਵਿੱਚ ਭੈਣਾਂ ਦੇਖ ਰਹੀਆਂ ਨੇ, ਆਪਣੇ ਤੋਂ ਸੂਟ ਤੁਸੀਂ ਟਰਾਈ ਕਰ ਸਕਦੇ ਹੋਗੇ। ਜਿਹੜਾ ਆਪਣਾ ਡਿਸਟ੍ਰਿਕਟ ਹੈਗਾ ਪਟਿਆਲਾ ਹੈਗਾ, ਸਿਟੀ ਸਮਾਣਾ ਹੈਗੀ। ਸਕਰੀਨਸ਼ਾਟ ਲੈ ਲਓ ਜੀ, WhatsApp ਤੇ ਮੈਸੇਜ ਕਰ ਦਿਓ। ਇਹਦਾ ਹੀ ਹੈਗਾ ਜੀ ਦੂਜਾ ਪ੍ਰਿੰਟ, ਥੋੜਾ ਜਿਹਾ ਕਲਰ ਦਾ ਵਿੱਚ ਪ੍ਰਿੰਟਿੰਗ ਦੇ ਫਰਕ ਹੈ, ਉੱਨੀ ਵੀਹ ਦਾ ਜ਼ਿਆਦਾ ਨਹੀਂ। ਦੇਖੋ, ਚੈੱਕ ਕਰ ਸਕਦੇ ਹੋ ਤੁਸੀਂ ਪ੍ਰਿੰਟਿੰਗ। ਫੈਬਰਿਕ ਬਹੁਤ ਲਾਈਟ weight ਹੈਗਾ, ਗਰਮੀ 'ਚ ਵੀ ਤੁਸੀਂ ਜਿਵੇਂ ਮਰਜ਼ੀ ਪਹਿਨ ਸਕਦੇ ਹੋਗੇ। ਜਿਹੜੀ ਲਾਈਨਿੰਗ ਹੈ ਉਹਦੇ ਲੱਗੀ ਤਾਂ ਤੁਹਾਨੂੰ ਪਤਾ ਵੀ ਨਹੀਂ, ਫੀਲ ਵੀ ਨਹੀਂ ਹੋਣੀ ਹੈਗੀ, ਇੰਨਾ ਲਾਈਟ weight fabric ਹੈ। ਇਹ ਕਾਟਨ ਹੈ। ਇਹ ਜਿਹੜੇ ਸੂਟ ਨੇਗੇ ਗਰਮੀਆਂ ਵਿੱਚ ਹੀ ਪੈਂਦੇ ਨੇ, ਸਰਦੀਆਂ 'ਚ ਨਹੀਂ ਪੈਂਦੇ ਹੈਗੇ। ਇਹਦੇ ਨਾਲ ਜਿਹੜੀ ਬਾਟਮ ਹੈਗੀ ਉਹ ਬਲੈਕ ਹੈਗੀ। ਦੇਖੋ, ਥੋੜਾ ਜਿਹਾ ਕੈਮਰੇ ਦੇ ਵਿੱਚ ਫਰਕ ਆ ਜਾਂਦਾ, ਉਹਨੂੰ ਇਗਨੋਰ ਕਰਿਓ। ਸਕਰੀਨਸ਼ਾਟ ਲੈ ਲਓ ਤੇ WhatsApp ਤੇ ਆਪਾਂ ਨੂੰ ਮੈਸੇਜ ਕਰ ਸਕਦੇ ਹੋਗੇ।
ਅਗਲਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਪੀਚ ਦੇ ਵਿੱਚ ਹੈਗਾ। ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੋਈ ਹੋਈ ਹੈਗੀ। ਫੈਬਰਿਕ ਦੀ ਆਪਣੀ ਜ਼ਿੰਮੇਵਾਰੀ ਹੈਗੀ, ਜੇ ਕਿ ਸਸਤਾ ਸੂਟ ਆਪਾਂ ਉਹਦੀ ਜ਼ਿੰਮੇਵਾਰੀ ਨਹੀਂ ਲੈਂਦੇ ਹੈਗੇ, ਕਿਉਂਕਿ ਜਿਹੜਾ ਵਧੀਆ ਕੁਆਲਿਟੀ ਹੋਊਗੀ, ਵਧੀਆ ਮਿਲ ਦਾ ਮਾਲ ਹੋਊਗਾ, ਉਹਦੀ ਆਪਾਂ ਪੂਰੀ ਜ਼ਿੰਮੇਵਾਰੀ ਲੈਂਦੇ ਆਂਗੇ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਇਹਦੇ ਨਾਲ ਹੈਗੀ ਹੈਗੀ ਪੀਚ ਬਾਟਮ। ਦੇਖੋ, ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ ਆਪਣੇ ਕੋਲੋਂ, ਜਿਵੇਂ ਮਰਜ਼ੀ ਤੁਸੀਂ ਰੈਡੀ ਕਰਵਾ ਲਓ ਆਪਣੀ ਚੁਆਇਸ ਅਨੁਸਾਰ। ਕੋਈ ਤੁਹਾਡੇ ਕੋਲੇ ਪ੍ਰਿੰਟ ਦਾ ਵਰਕ, ਪ੍ਰਿੰਟ ਦੇ ਉੱਪਰ ਡਿਜ਼ਾਈਨ ਬਣਿਆ ਹੋਇਆ ਵਰਕ ਵਾਲਾ, ਉਵੇਂ ਕਰ ਸਕਦੇ ਹੋਗੇ, ਜਾਂ ਜਿਵੇਂ ਮੈਂ ਵੀ ਪਾਇਆ ਹੋਇਆ ਕਿ ਐਵੇਂ ਲੈਸਿਸ ਦਾ ਡਿਜ਼ਾਈਨ ਦੇ ਕੇ ਤੁਸੀਂ ਇਹਨੂੰ ਪਾ ਸਕਦੇ ਹੋਗੇ। ਸਕਰੀਨਸ਼ਾਟ ਲੈ ਲਓ, WhatsApp ਤੇ ਮੈਸੇਜ ਕਰ ਦਿਓ। ਅੱਗੇ ਹੈਗੇ ਨੇ ਜੀ ਰਾਮਟੈਕਸ ਦੇ ਸੂਟ, ਵਿਦਆਊਟ ਲਾਈਨਿੰਗ ਪਾਏ ਜਾਣਗੇ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਇਹਦੇ ਨਾਲ ਹੈਗੀ ਹੈਗੀ ਪਲੇਨ ਬਾਟਮ, ਕਾਟਨ ਦੀ ਹੀ ਬਾਟਮ ਹੈ ਰਾਮਟੈਕਸ ਦੀ, ਰਾਮਟੈਕਸ ਦੀ ਹੀ ਸ਼ਰਟ ਹੈਗੀ। ਸਕਰੀਨਸ਼ਾਟ ਲੈ ਲਓ, WhatsApp ਤੇ ਮੈਸੇਜ ਕਰ ਸਕਦੇ ਹੋ। ਇਹਦਾ ਪ੍ਰਾਈਸ ਹੈਗਾ ਗਾ ਸਾਢੇ ਤੇਰਾਂ ਸੌ ਵਿਦ ਸ਼ਿਪਿੰਗ ਹੈ। ਜਿਹੜੇ ਮੈਂ ਪਹਿਲਾਂ ਸੂਟ ਦਿਖਾਏ ਨੇ, ਉਹਨਾਂ ਦਾ ਪ੍ਰਾਈਸ ਸਾਰਿਆਂ ਦਾ ਸਾਢੇ ਸਤਾਰਾਂ ਸੌ ਹੈਗਾ, ਵਿਦ ਸ਼ਿਪਿੰਗ ਹੈ। ਸਾਢੇ ਤੇਰਾਂ ਸੌ ਵਿਦ ਸ਼ਿਪਿੰਗ ਹੈ। ਅਗਲਾ ਸੂਟ ਬਹੁਤ ਸੋਹਣਾ ਕਲਰ ਹੈਗਾ, ਕਾਪਰ ਜਿਹਾ ਕਲਰ ਹੈਗਾ, ਕਾਫੀ ਜਿਹਾ। ਬਸ ਆਪਣਾ ਫਾਸਟਲੀ ਆਰਡਰ ਕਰਕੇ ਸੂਟ ਰਖਵਾ ਦਿਆ ਕਰੋ ਜੀ, ਕਿਉਂਕਿ ਸੂਟ ਬਹੁਤ ਜਲਦੀ ਸੇਲ ਹੋ ਜਾਂਦੇ ਨੇਗੇ। ਬਹੁਤ ਸਾਰੀਆਂ ਭੈਣਾਂ ਨੂੰ ਅੱਜ ਨਹੀਂ ਮਿਲੇ ਹੈਗੇ ਸੂਟ, ਉਹਦੇ ਲਈ ਸੌਰੀ। ਤੁਸੀਂ ਇਹ ਵਾਲੀ ਵੀਡੀਓ ਦੇ ਵਿੱਚ ਪਸੰਦ ਕਰ ਸਕਦੇ ਹੋਗੇ। ਬਾਟਮ ਦੇਖੋ ਨਾਲ, ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ ਹੈਗਾ। ਕਲਰ ਪ੍ਰਿੰਟਿੰਗ ਬਹੁਤ ਇੱਕ ਨੰਬਰ ਹੈਗੀ। ਸਟਿਚਿੰਗ ਕਰਵਾਉਣਾ ਚਾਹੋਗੇ ਤਾਂ ਆਪਾਂ ਤੁਹਾਨੂੰ ਬਹੁਤ ਸੋਹਣੀ ਸਟਿਚ ਕਰਕੇ ਦਵਾਂਗੇ ਸੂਟ। ਸਕਰੀਨਸ਼ਾਟ ਲੈ ਲਓ ਤੇ WhatsApp ਤੇ ਮੈਸੇਜ ਕਰ ਦਿਓ। ਸਾਢੇ ਤੇਰਾਂ ਸੌ ਪ੍ਰਾਈਸ ਹੈ ਵਿਦ ਸ਼ਿਪਿੰਗ। ਦੁਪੱਟਾ ਕਹੋਗੇ ਤਾਂ ਆਪਾਂ ਤੁਹਾਨੂੰ ਦੁਪੱਟਾ ਡਾਈ ਵਗੈਰਾ ਫਿਨਿਸ਼ਿੰਗ ਕਰਕੇ ਦੇ ਦਾਂਗੇ।
ਬਲੈਕ ਕਲਰ ਦਾ ਸੂਟ ਹੈ ਇਹਦੇ ਵਿੱਚ ਰਾਮਟੈਕਸ ਦਾ। ਇੱਕ ਇਹਦੇ ਵਿੱਚ ਸੂਟ ਚਲਾ ਗਿਆ, ਬਸ ਇਹੀ ਸੂਟ ਰਹਿ ਗਏ। ਉਹਦੀ ਆਪਾਂ ਤੋਂ ਅੱਜ ਵੀਡੀਓ ਵੀ ਨਹੀਂ ਬਣੀ ਵੀ ਉਹ ਕਿਹੜੇ ਕਲਰ ਦਾ ਸੀ ਵੀ ਤੁਹਾਨੂੰ ਦਿਖਾ ਸਕੀਏ। ਉਹ ਮਤਲਬ ਜਲਦੀ ਸੀਗੀ, ਇੱਕ ਸਟਾਕ ਥੋੜਾ ਜਿਹਾ ਲੇਟ ਆਇਆ ਆਪਣੇ ਕੋਲੇ, ਇੱਕ ਦੋ ਦਿਨ ਲੇਟ ਪਹੁੰਚਿਆ ਹੈਗਾ, ਤਾਂ ਕਰਕੇ। ਦੇਖੋ ਪ੍ਰਿੰਟਿੰਗ ਕਿੰਨੀ ਸੋਹਣੀ ਹੈਗੀ। ਇਹਦੇ ਨਾਲ ਹੈਗੀ ਹੈਗੀ ਬਲੈਕ ਬਾਟਮ। ਦੇਖੋ ਜੀ, ਸਾਢੇ ਤੇਰਾਂ ਸੌ ਪ੍ਰਾਈਸ ਹੈ ਇਹਦਾ ਵੀ। ਲੈਸਸ ਵਗੈਰਾ ਲਗਾ ਕੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣ ਜਾਂਦਾ ਹੁੰਦਾ, ਜਿੱਦਾਂ ਬਲੈਕ ਪਾਈਪਿੰਗ ਕੱਢ ਦੋ। ਬਹੁਤ ਸਾਰੇ ਡਿਜ਼ਾਈਨ ਹੁੰਦੇ ਨੇਗੇ, ਤੁਸੀਂ ਜਿਵੇਂ ਮਰਜ਼ੀ ਬਣਵਾ ਸਕਦੇ ਹੋਗੇ। ਤੁਹਾਨੂੰ ਮੈਂ ਲਾਸਟ ਸੂਟ ਦਿਖਾਉਣਾ ਚਾਹੁੰਦੀ ਹੈਗੀ। ਇਹ ਆਪਣੇ ਲਵੇ ਸਟਾਕ ਘੱਟ ਰਹਿ ਗਿਆ ਸੀਗਾ, ਇਹ ਹੁਣ ਆ ਚੁੱਕਿਆ ਗਾ। ਜਿਹੜੀਆਂ ਭੈਣਾਂ ਨੂੰ ਸੂਟ ਨਹੀਂ ਮਿਲੇ ਹੈਗੇ ਉਹ ਲੈ ਲਓ ਜੀ, ਆਪਣਾ ਫਾਸਟਲੀ ਆਰਡਰ ਕਰਕੇ ਲੈ ਲਓ। ਬਹੁਤ ਸੋਹਣਾ ਫੈਬਰਿਕ ਹੈਗਾ, ਕਾਟਨ ਦਾ ਹੈਗਾ, ਵਿਦਆਊਟ ਲਾਈਨਿੰਗ ਸਟਿਚ ਹੋਊਗਾ, ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ। ਹੈਗੇ ਨੇ ਇਹਦੇ ਨਾਲ ਦੇ ਆਪਣੇ ਕੋਲੇ ਦੋ ਤੋਂ ਦੋ ਤਿੰਨ suit available. Fastly fastly order ਕਰਕੇ ਆਪਣਾ ਰਖਵਾ ਲਓ। ਦੇਖੋ ਪ੍ਰਿੰਟ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ, ਬਹੁਤ ਡਿਮਾਂਡ ਸੀ ਜੀ, ਬਹੁਤ ਸੇਲ ਹੋਏ ਨੇ ਇਹਦੇ ਨਾਲ ਦੇ ਸੂਟ। ਤੁਸੀਂ ਲੈਣਾ ਚਾਹੁੰਦੇ ਹੋਗੇ ਆਪਣਾ ਫਟਾਫਟ ਬਸ ਐਟ ਏ ਟਾਈਮ ਹੀ ਲੈ ਜਾਓ, ਫਿਰ ਇਹ ਦੁਬਾਰਾ ਨਹੀਂ ਮਿਲਣਾ, ਇਸ ਤੋਂ ਬਾਅਦ ਸਟਾਕ ਨਹੀਂ ਹੈਗਾ। ਦੇਖੋ ਦੁਪੱਟਾ ਕਹੋਗੇ ਤਾਂ ਆਪਾਂ ਦੁਪੱਟਾ ਲਗਾ ਕੇ ਦੇ ਦਾਂਗੇ ਤੁਹਾਨੂੰ, ਤੇ ਐਵੇਂ ਹੀ ਚਾਹੀਦਾ ਤਾਂ ਤੁਸੀਂ ਐਵੇਂ ਲੈ ਲਓ। ਇਹਦਾ ਪ੍ਰਾਈਸ ਹੈਗਾ ਸਾਢੇ ਅੱਠ ਸੌ ਵਿਦਆਊਟ ਵਿਦ ਸ਼ਿਪਿੰਗ ਹੈਗੀ, ਸ਼ਿਪਿੰਗ ਐਕਸਟਰਾ ਕੁਛ ਨਹੀਂ ਹੈਗੀ, ਇਹਦੀ ਵਿੱਚ ਹੀ ਹੈਗੀ, ਤੇ ਤੁਸੀਂ ਲੈ ਸਕਦੇ ਹੋ। ਦੇਖੋ ਦੋ ਤੋਂ ਤਿੰਨ ਸੂਟ ਅਵੇਲੇਬਲ ਨੇਗੇ, ਫਟਾਫਟ ਜਿਹੜੀਆਂ ਭੈਣਾਂ ਰਹਿ ਗਈਆਂ ਸੀ, ਸੂਟ ਨਹੀਂ ਮਿਲੇ ਸੀਗੇ, ਉਹ ਲੈ ਸਕਦੀਆਂ ਨੇਗੇ। ਹੁਣ ਆਪਣੇ ਕੋਲੇ ਹੈਗਾ ਸਟਾਕ, ਇਸ ਤੋਂ ਬਾਅਦ ਫਿਰ ਨਹੀਂ ਹੋਣਾ। ਸਾਢੇ ਅੱਠ ਸੌ ਪ੍ਰਾਈਸ ਹੈ ਤੇ ਪਿਓਰ ਕਾਟਨ ਦਾ ਸੂਟ ਹੈਗਾ, ਬਹੁਤ ਆਰਾਮਦਾਇਕ ਫੈਬਰਿਕ ਹੈਗਾ ਇਹ। ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਮੈਸੇਜ ਕਰ ਸਕਦੇ ਹੋਗੇ, ਤੇ ਸਟਿਚਿੰਗ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਸਟਿਚਿੰਗ ਵੀ ਕਰਵਾ ਸਕਦੇ ਹੋਗੇ। ਆਪਣੇ ਕੋਲੇ ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਹੈਗਾ ਗਾ। ਤੁਸੀਂ ਪਿਓਰ ਦੇ ਵਿੱਚ ਲੈਣਾ, ਸੈਮੀ ਦੇ ਵਿੱਚ ਲੈਣਾਗਾ, ਉਹ ਤੁਸੀਂ ਆਪਣੇ ਕੋਲੋਂ ਲੈ ਸਕਦੇ ਹੋਗੇ। ਹਰ ਤਰ੍ਹਾਂ ਦੇ ਆਪਣੇ ਕੋਲੇ ਦੁਪੱਟੇ ਹੈਗੇ ਨੇ ਜੀ, ਹਰ ਤਰ੍ਹਾਂ ਦਾ ਫੈਬਰਿਕ ਹੈਗਾ ਦੁਪੱਟਿਆਂ ਦਾ ਵੀ, ਚਨੌਨ ਦੇ ਵਿੱਚ, ਸੈਮੀ ਦੇ ਵਿੱਚ ਤੇ ਕੋਟੇ ਦੇ ਵਿੱਚ, ਸੁਪਰਨੈਟ ਦਾ ਤੇ ਸਾਰਾ ਕੁਝ, ਪਿਓਰ ਕੋਟਾ, ਸੈਮੀ ਕੋਟੇ ਦੇ ਸਾਰੇ fabric, half chiffon, pure chiffon, ਸਾਰੇ ਤਰ੍ਹਾਂ ਦੇ ਦੁਪੱਟੇ ਅਵੇਲੇਬਲ ਹੈਗੇ ਨੇਗੇ। ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਲੈ ਸਕਦੇ ਹੋ, ਬਿਨਾਂ ਡਾਈ ਤੋਂ ਵੀ ਦੁਪੱਟਾ ਮੰਗਵਾ ਸਕਦੇ ਹੋਗੇ, ਪਰ ਦੁਪੱਟਿਆਂ ਦੀ ਕੁਆਲਿਟੀ ਇੱਕ ਨੰਬਰ ਹੈਗੀ। ਜਿਹੜਾ ਆਪਣਾ ਆਪਣੇ ਕੋਲੇ ਸੈਮੀ ਚਨੌਨ ਦਾ ਦੁਪੱਟਾ ਹੈਗਾ, ਉਹ ਕੋਈ ਕਹਿ ਨਹੀਂ ਸਕਦਾ ਹੈਗਾ ਉਹਨੂੰ ਫੁੱਲ ਪਿਓਰ ਦਾ ਦੁਪੱਟਾ ਕਈ ਕਈ ਤਾਂ ਉਹਨੂੰ ਫੁੱਲ ਪਿਓਰ ਦਾ ਦੁਪੱਟਾ ਹੀ ਕਹਿ ਦਿੰਦੇ ਨੇਗੇ ਵੀ ਇਹ ਫੁੱਲ ਪਿਓਰ ਦਾ ਦੁਪੱਟਾ ਹੈਗਾ, ਪਰ ਉਹ ਸੈਮੀ ਦਾ ਜੀ। ਆਪਾਂ ਕਿਸੇ ਨਾਲ ਵੀ ਐਵੇਂ ਨਹੀਂ ਕਰਦੇ, ਜੇ ਕੋਈ ਫੁੱਲ ਪਿਓਰ ਕਹਿੰਦਾ ਫੁੱਲ ਪਿਓਰ ਲਾ ਕੇ ਦਿੰਦੇ ਹਾਂ, ਜੇ ਸੈਮੀ ਕਹਿੰਦਾ ਤਾਂ ਸੈਮੀ ਲਾ ਕੇ ਦਿੰਦੇ ਆਂਗੇ। ਤੇ ਦੁਪੱਟੇ ਆਪਣੇ ਹੈਗੇ ਨੇ ਜੀ ਨਵ ਭਾਰਤ ਦੇ ਤੇ ਕਮਲ ਦੇ। ਤੁਸੀਂ ਕੋਈ ਵੀ ਲਗਵਾਉਣਾ ਚਾਹੁੰਦੇ ਹੋ ਕਿ ਲਗਵਾ ਸਕਦੇ ਹੋਗੇ। ਕੋਈ ਵੀ ਤੁਸੀਂ ਫੈਬਰਿਕ ਤੇ ਵਰਕ ਕਰਵਾਉਣਾ ਹੈਗਾ, ਆਪਣੇ ਲਵੇ ਢੇਰੋਂ ਹੀ ਫੈਬਰਿਕ ਨੇਗੇ। ਦੇਖੋ ਜੀ, ਹਜੇ ਬਹੁਤ ਫੈਬਰਿਕ ਆਪਣਾ ਬਹੁਤ ਪਏ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਦੇਖੋ, ਇਹ ਤੇ ਆਰੀ ਵਰਕ ਵਗੈਰਾ, ਹੈਂਡ ਵਰਕ ਵਗੈਰਾ ਤੁਸੀਂ ਜਿਵੇਂ ਵੀ ਕਰਵਾਉਣਾ ਚਾਹੁੰਦੇ ਹੋਗੇ ਕਰਵਾ ਸਕਦੇ ਹੋਗੇ। ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਹੈਗਾ। ਆ ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ, ਜੈਨੀਫਰ ਸਟੱਫ ਹੈਗਾ, ਬਹੁਤ ਲਾਈਟ weight ਹੈਗਾ, ਇੰਨਾ ਸੋਹਣਾ ਇਹ ਤੇ ਕਢਾਈ ਉੱਠਦੀ ਹੈਗੀ। ਤੇ ਇਹ ਤੇ ਵੀ ਆਪਾਂ ਬਹੁਤ ਸਾਰੇ ਮਤਲਬ ਮਸ਼ੀਨ ਵਰਕ ਦੇ ਸੂਟ ਰੈਡੀ ਕੀਤੇ ਸੀਗੇ। ਬਹੁਤ ਢੇਰੋਂ ਹੀ ਫੈਬਰਿਕ ਹੈਗਾ, ਤੁਸੀਂ ਜਿੱਦਾਂ ਮਰਜ਼ੀ ਸੂਟ ਰੈਡੀ ਕਰਵਾ ਸਕਦੇ ਹੋਗੇ। ਤੇ ਤੁਸੀਂ ਘਰ ਪਾਉਣ ਲਈ ਸੂਟ ਲੈਣੇ ਨੇਗੇ ਠੀਕ ਪ੍ਰਾਈਸ ਦੇ ਵਿੱਚ, ਉਹ ਵੀ ਹੈਗੇ ਨੇਗੇ, ਪਰ ਇਹ ਘਰ ਪਾਉਣ ਹੀ ਲਈ ਲਈ ਹੀ ਲਏ ਸੀਗੇ, ਤਾਂ ਤੁਸੀਂ ਲੈ ਇਹ ਚੋਂ ਵੀ ਲੈ ਸਕਦੇ ਹੋ। ਇਹਦੇ ਵਿੱਚ ਹੈਗੇ ਨੇ ਆਪਣੇ ਕੋਲੇ ਦੋ ਤਿੰਨ ਕਲਰ ਅਵੇਲੇਬਲ ਨੇਗੇ। ਤੇ ਤੁਸੀਂ ਆਪਣਾ ਫਾਸਟਲੀ ਆਰਡਰ ਕਰਕੇ, ਜਿਹੜੇ ਅੱਜ ਮੈਂ ਤੁਹਾਨੂੰ ਸੂਟ ਰਖਵਾਏ ਦਿਖਾਏ ਨੇਗੇ, ਆਪਣਾ ਫਾਸਟਲੀ ਆਰਡਰ ਕਰਕੇ ਸੂਟ ਰਖਵਾ ਸਕਦੇ ਹੋਗੇ। ਇਸ ਤੋਂ ਬਾਅਦ ਇਹ ਸਟਾਕ ਨਹੀਂ ਮਿਲਣਾ, ਕਿਉਂਕਿ ਇੱਕ ਇੱਕ ਹੀ ਸੂਟ ਮਿਲਿਆ ਗਾ। ਇੱਕ ਮੈਨੂੰ ਦੋ ਜਾਂ ਤਿੰਨ ਸੂਟ ਚਾਹੀਦੇ ਸੀਗੇ, ਮਤਲਬ ਇੱਕ ਕਲਰ ਦਾ ਇੱਕ ਥਾਨ ਚਾਹੀਦਾ ਸੀ, ਆਪਾਂ ਨੂੰ ਨਹੀਂ ਮਿਲਿਆ ਹੈਗਾ, ਪਹਿਲਾਂ ਹੀ ਸੋਲਡ ਹੋ ਗਿਆ ਸੀ। ਬਹੁਤ ਸਟਾਕ ਘੱਟ ਹੈਗਾ ਆਪਣੇ ਕੋਲੇ। ਕੱਲ੍ਹ ਵਾਲੇ ਸੂਟਾਂ ਚੋਂ ਆਪਣਾ ਇੱਕ ਦੋ ਸੂਟ ਰਹਿ ਗਏ, ਤਾਂ ਤੁਸੀਂ ਆਪਣਾ ਫਟਾਫਟ ਲੈ ਲਓ ਜਿਨ੍ਹਾਂ ਨੇ ਵੀ ਲੈਣੇ ਨੇਗੇ। ਤਾਂ ਸਕਰੀਨਸ਼ਾਟ ਲੈ ਕੇ ਆਪਣੀ ਪੇਮੈਂਟ ਕਰ ਦਿਓ, ਜਾਂ ਤੁਸੀਂ ਹੋਲਡ ਤੇ ਰਖਵਾ ਦਿਓ, ਆਪਣੀ ਪੇਮੈਂਟ ਇੱਕ ਅੱਧੇ ਦਿਨ ਚ ਕਰ ਦਿਓ, ਜਿੱਦਾਂ ਵੀ ਤੁਹਾਨੂੰ ਸਹੀ ਲੱਗੇ। ਉਮੀਦ ਕਰਦੀ ਹਾਂ ਸਾਡੀ ਵੀਡੀਓ ਪਸੰਦ ਆਈ ਹੋਊਗੀ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸੂਟ ਤੁਹਾਨੂੰ ਕਿਵੇਂ ਦੇ ਲੱਗੇ ਜਰੂਰ ਕਮੈਂਟ ਕਰਕੇ ਦੱਸਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਇੰਨਾ ਪਿਆਰ ਦੇਣ ਲਈ, ਇੰਨੇ ਸੋਹਣੇ ਕਮੈਂਟ ਕਰਨ ਲਈ। ਤੇ ਚੈਨਲ ਨੂੰ ਜੇ ਨਵੇਂ ਹੋ ਪਲੀਜ਼ ਜਰੂਰ ਸਬਸਕ੍ਰਾਈਬ ਕਰੋ। ਵੀਡੀਓ ਤਾਂ ਬਹੁਤ ਦੇਖਦੇ ਹੋਗੇ ਪਰ ਚੈਨਲ ਨੂੰ ਘੱਟ ਸਬਸਕ੍ਰਾਈਬ ਕਰਦੇ ਹੋਗੇ, ਤੇ ਇਦਾਂ ਹੀ ਤੁਸੀਂ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। ਤੁਹਾਡਾ ਬਹੁਤ ਬਹੁਤ thank you. ਮੈਂ ਤੁਹਾਡਾ ਸਟਾਰਟਿੰਗ ਦੇ ਵਿੱਚ ਵੀ ਤੇ ਲਾਸਟ ਦੇ ਐਂਡ ਵਿੱਚ ਵੀ ਬਹੁਤ ਬਹੁਤ ਤੁਹਾਡਾ thank you ਕਰਦੀ ਹੈਗੀ, ਤੇ ਤੁਹਾਡੀ ਸਪੋਰਟ ਦੇ ਨਾਲ ਹੀ ਹੈਗਾ ਸਾਰਾ ਕੁਝ। ਤੇ ਤੁਸੀਂ ਵੀ ਇੱਕ ਤਰ੍ਹਾਂ ਦੀ ਮੇਰੀ ਫੈਮਿਲੀ ਹੋਗੇ। ਜਿਹੜੀਆਂ ਭੈਣਾਂ ਆਪਾਂ ਤੋਂ ਸੂਟ ਲੈਂਦੀਆਂ ਨੇਗੀਆਂ, ਬਹੁਤ ਬਹੁਤ thank you, ਉਹਨਾਂ ਨੂੰ ਆਪਣਾ ਫੈਬਰਿਕ ਪਸੰਦ ਬਹੁਤ ਜ਼ਿਆਦਾ ਆ ਰਿਹਾ ਹੈਗਾ ਤੇ ਵਰਕ ਵਗੈਰਾ ਵੀ ਕਰਾ ਰਹੇ ਨੇਗੇ, ਉਹਨਾਂ ਦਾ ਵੀ ਧੰਨਵਾਦ ਜੀ। ਨਵੇਂ ਜੁੜੇ ਹੋਗੇ ਉਹਨਾਂ ਦਾ ਵੀ ਧੰਨਵਾਦ, ਪੁਰਾਣਿਆਂ ਦਾ ਜਿਹੜੇ ਆਪਣੇ ਤੋਂ ਜੁੜੇ ਹੋਏ ਨੇ ਉਹਨਾਂ ਦਾ ਵੀ ਧੰਨਵਾਦ। ਆਪਾਂ ਨੂੰ ਜੀ ਕੰਮ ਕਰਦਿਆਂ ਨੂੰ ਤਿੰਨ ਸਾਲ ਹੋ ਗਏ, ਤੇ ਕਈਆਂ ਨੂੰ ਇਹ ਲੱਗਦਾ ਵੀ YouTube ਤੇ ਤੁਸੀਂ ਹੁਣ ਆਏ ਹੋਗੇ, ਵੀ ਤੁਸੀਂ ਹੁਣ ਸਟਾਰਟ ਕੀਤਾ। ਨਹੀਂ, ਆਪਾਂ ਨੂੰ ਤਿੰਨ ਸਾਲ ਹੋ ਗਏ। ਆਪਣੇ Instagram ਤੇ ਤੁਸੀਂ ਚੈੱਕ ਕਰ ਸਕਦੇ ਹੋ, ਰੀਲਸ ਵਗੈਰਾ ਆਪਣੇ ਸੂਟ ਪਾਏ ਹੁੰਦੇ ਨੇ। ਹੁਣ Instagram ਤੇ ਆਪਣਾ ਆਪਾਂ ਘੱਟ ਪਾਉਂਦੇ ਆਂਗੇ ਤੇ ਬਸ ਟਾਈਮ ਹੀ ਨਹੀਂ ਲੱਗਦਾ ਹੈਗਾ, ਵਿੱਚ ਬੱਚਿਆਂ ਨੂੰ ਪੜ੍ਹਾਉਣਾ ਕਰਨਾ, ਕੰਮਕਾਰ ਹੋ ਜਾਂਦੇ ਨੇਗੇ, ਤਾਂ ਕਰਕੇ ਹੁਣ ਆਪਾਂ ਪਾਵਾਂਗੇ ਰੀਲਸ ਇੱਕ ਆਪਣੇ ਜਿਹੜੇ ਸੂਟ ਰੈਡੀ ਹੋਏ ਹੋਏ ਨੇਗੇ ਪਾਉਂਦੇ ਆਂਗੇ ਉੱਥੇ ਵੀ। ਤੇ ਉਮੀਦ ਕਰਦੀ ਹਾਂ ਸੂਟ ਪਸੰਦ ਆਏ ਹੋਣਗੇ, ਵੀਡੀਓ ਪਸੰਦ ਆਈ ਹੋਊਗੀ। Thank you ਤੁਹਾਡਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।